ਸ਼ਹਿਰ ਧਾਰੀਵਾਲ ਦੀ ਨਹਿਰ ਵਿੱਚ ਲੋਹੇ ਵਾਲੇ ਪੁਲ ਦੇ ਨਜ਼ਦੀਕ ਇੱਕ ਨੌਜਵਾਨ ਦੇ ਡੁੱਬਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਘਰੋਂ ਆਪਣੇ ਦੋਸਤਾਂ ਦੇ ਨਾਲ ਨਹਿਰ 'ਚ ਨਹਾਉਣ ਆਇਆ ਸੀ ਪਿੰਡ ਕੰਗ ਦਾ ਸਾਵਰ ਨਾਮਕ ਨੌਜਵਾਨ ਪਾਣੀ ਦੇ ਤੇਜ਼ ਵਹਾਅ ਵਿੱਚ ਰੁੜ੍ਹ ਗਿਆ। ਪਰਿਵਾਰਕ ਮੈਂਬਰਾਂ ਨੂੰ ਜਦੋਂ ਇਸ ਘਟਨਾ ਬਾਰੇ ਪਤਾ ਲੱਗਾ ਤਾਂ ਉਹਨਾਂ ਨੇ ਪਿੰਡ ਦੇ ਸਰਪੰਚ, ਮੈਂਬਰ ਪੰਚਾਇਤ ਤੇ ਹੋਰ ਮੋਤਬਰ ਵਿਅਕਤੀਆਂ ਦੇ ਨਾਲ ਪੁਲਿਸ ਪ੍ਰਸ਼ਾਸਨ ਤੱਕ ਸੰਪਰਕ ਕੀਤਾ, ਜਿਸ ਤੇ ਨਹਿਰ ਦਾ ਪਾਣੀ ਘੱਟ ਕੀਤਾ ਗਿਆ ਤੇ ਪਾਣੀ ਘੱਟ ਹੋਣ ਤੇ ਬਾਅਦ ਨਹਿਰ ਦੇ ਨਜ਼ਦੀਕੀ ਰਜੀਵ ਕਲੋਨੀ ਦੇ ਕੁਝ ਨੌਜਵਾਨ, ਜਿਹੜੇ ਕਿ ਪੇਸ਼ੇ ਵਜੋਂ ਗੋਤਾਖੋਰ ਦਾ ਕੰਮ ਕਰਦੇ ਹਨ, ਇਹਨਾਂ ਨੌਜਵਾਨਾਂ ਵੱਲੋਂ ਨਹਿਰ ਵਿੱਚ ਡੁੱਬੇ ਨੌਜਵਾਨ ਦੀ ਭਾਲ ਕਰਨੀ ਸ਼ੁਰੂ ਕਰ ਦਿੱਤੀ। ਕਈ ਘੰਟੇ ਦੀ ਜਦੋਜਹਿਦ ਦੇ ਬਾਅਦ ਇਸ ਨਹਿਰ ਵਿੱਚ ਡੁੱਬੇ ਨੌਜਵਾਨ ਦਾ ਕੁਝ ਪਤਾ ਨਹੀਂ ਲੱਗ ਸਕਿਆ। ਉੱਥੇ ਹੀ ਪਰਿਵਾਰਕ ਮੈਂਬਰਾਂ ਦਾ ਰੋ ਰੋ ਬੁਰਾ ਹਾਲ ਹੈ ਤੇ ਪਰਿਵਾਰਕ ਦੀ ਜੇਕਰ ਗੱਲ ਕਰੀਏ ਤਾਂ ਪਰਿਵਾਰਕ ਪਹਿਲਾਂ ਹੀ ਬਹੁਤ ਗਰੀਬ ਹੈ। ਵੱਡੀ ਭੈਣ ਨੇ ਕਿਹਾ ਕਿ ਸਾਡੇ ਉੱਪਰ ਤਾਂ ਦੁੱਖਾਂ ਦਾ ਪਹਾੜ ਟੁੱਟ ਗਿਆ ਹੈ। ਪਿਤਾ ਗੱਲ ਕਰਨ ਜੋਗਾ ਨਹੀਂ। ਚਾਚੇ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਲੋਕ ਆਪਣੇ ਬੱਚਿਆਂ ਨੂੰ ਨਹਿਰ ਵਿੱਚ ਨਹਾਉਣ ਤੋਂ ਰੋਕਣ ਤਾਂ ਜੋ ਕਿਸੇ ਹੋਰ ਦੇ ਨਾਲ ਇਹ ਹਾਦਸਾ ਨਾ ਵਾਪਰੇ। ਗੋਤਾਖੋਰ ਮਨੀਸ਼ ਨੇ ਦੱਸਿਆ ਕਿ ਅਸੀਂ ਬਹੁਤ ਹੀ ਨੌਜਵਾਨ ਨੂੰ ਲੱਭਣ ਦੀ ਕੋਸ਼ਿਸ਼ ਕੀਤੀ, ਪਰ ਨੌਜਵਾਨ ਦੀ ਭਾਲ ਨਹੀਂ ਹੋ ਸਕੀ, ਪਰ ਨੌਜਵਾਨ ਦਾ ਕੁਝ ਵੀ ਪਤਾ ਨਹੀਂ ਲੱਗ ਸਕਿਆ। ਉਹਨਾਂ ਨੂੰ ਇੰਜ ਲੱਗਦਾ ਹੈ ਕਿ ਨੌਜਵਾਨ ਪਾਣੀ ਦੇ ਤੇਜ਼ ਵਹਾਅ ਵਿੱਚ ਅੱਗੇ ਰੁੜ੍ਹ ਗਿਆ ਹੈ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਮੇਰਾ ਨਾਮ ਸ਼ਿਖਾ ਹੈ, ਪਿੰਡ ਮੇਰਾ ਕੰਗ ਹੈ। ਇਹ ਮੇਰਾ ਛੋਟਾ ਬ੍ਰਦਰ ਸੀ, ਪਰਸੋਂ ਦਾ ਹੀ ਲਾਪਤਾ ਹੈ ਸਾਡੇ ਘਰੋਂ। ਮੁੰਡਿਆਂ ਦੇ ਨਾਲ ਨਹਾਉਣ ਵਾਸਤੇ ਗਿਆ ਸੀ, ਬਾਅਦ ਚ ਸਾਨੂੰ ਪਤਾ ਨਹੀਂ ਲੱਗਾ।
ਪਤਾ ਲੱਗਾ ਜੀ?
ਇਹ ਪਰਸੋਂ ਦਾ ਹੀ ਘਰੋਂ ਲਾਪਤਾ ਸੀ, ਕੁਝ ਮੁੰਡਿਆਂ ਦੇ ਨਾਲ ਨਹਾਉਣ ਵਾਸਤੇ ਨਹਿਰ ਤੇ ਗਿਆ ਹੋਇਆ ਸੀ ਤੇ ਘਰ ਵਾਪਸ ਨਹੀਂ ਆਇਆ। ਕੱਲ ਦੁਪਹਿਰ ਤੱਕ ਹੀ ਮਤਲਬ ਪੁੱਛ ਪੜਤਾਲ ਕਰਦੇ ਸੀ, ਨਹੀਂ ਕੁਝ ਪਤਾ ਲੱਗਾ। ਸਾਡੇ ਵੀਰ ਮੈਂਬਰ ਸੀ, ਉਹਨਾਂ ਨੂੰ ਥੋੜੀ ਇਤਲਾਹ ਮਿਲੀ ਸੀ ਕਿ ਕੁਝ ਮੁੰਡਾ ਕੋਈ ਨਹਿਰ ਦੇ ਵਿੱਚ ਰੁੜਿਆ ਆ। ਫਿਰ ਅਸੀਂ ਇਹਨਾਂ ਨੂੰ ਥੋੜਾ ਫੋਨ ਕੀਤਾ। ਇਹ ਵੀਰ ਜੀ ਕਹਿੰਦੇ ਕਿ ਮੈਨੂੰ ਪਤਾ ਲੱਗਾ ਆ ਕਿ ਕੋਈ ਮੁੰਡਾ ਰੁੜਿਆ ਵਾ ਨਹਿਰ ਦੇ ਵਿੱਚ। ਸਾਡੇ ਮੰਮੀ ਕਹਿੰਦੇ ਕਿ ਕੋਈ ਮੁੰਡਾ ਨਹੀਂ ਰੁੜਿਆ, ਸਾਡਾ ਹੀ ਮੁੰਡਾ ਰੁੜਿਆ। ਫਿਰ ਥੋੜੀ ਸਾਨੂੰ ਭੱਜ ਦੌੜ ਪਈ ਆ, ਫਿਰ ਅਸੀਂ ਨਹਿਰ ਤੇ ਵੇਖਣ ਗਏ ਪਰ ਨਹੀਂ ਮਿਲਿਆ ਸਾਨੂੰ।
ਕੋਈ ਤੁਹਾਡੇ ਨਾਲ
ਕੁਛ ਨਹੀਂ ਪਤਾ ਲੱਗ ਪਾਇਆ ਹਜੇ ਤੱਕ। ਚਾਚੀ ਜੀ ਵੀ ਘਰ ਦਾ ਕੰਮ ਹੀ ਕਰਦੇ ਆ। ਇਹ ਸੀ।
ਉਹਨਾਂ ਤੱਕ ਤੁਸੀਂ ਅਪਰੋਚ ਕੀਤੀ ਉਹਨਾਂ ਦੇ ਨਾਲ?
ਹਾਂਜੀ, ਥੋੜੀ ਇਤਲਾਹ ਅੱਜ ਮਿਲੀ ਕਿ ਦੋ ਛਾਲਾਂ ਉਹਨੇ ਮਾਰੀਆਂ ਸੀ, ਜਦੋਂ ਤੀਸਰੀ ਛਾਲ ਮਾਰੀ ਉਹ ਬਾਹਰ ਨਹੀਂ ਆਇਆ ਤੇ ਉਹ ਜਿਹੜੇ ਨਾਲ ਮੁੰਡੇ ਸੀ ਉਹ ਸਾਰੇ ਆਪੋ ਆਪਣੇ ਘਰਾਂ ਨੂੰ ਆ ਗਏ। ਸਰ, ਮੰਗ ਇਸ ਟਾਈਮ ਅਸੀਂ ਕੀ ਕਰ ਸਕਦੇ ਹਾਂ?
ਮੇਰਾ ਨਾਮ ਮਦਨ ਲਾਲ ਆ ਤੇ ਮੇਰਾ ਭਤੀਜਾ ਵਾ ਤੇ ਪਰਸੋਂ ਨਹਾਉਣ ਗਏ ਸੀ ਤੇ ਵਾਪਸ ਨਹੀਂ ਮੁੜੇ। ਤੇ ਜਦੋਂ ਘਰ ਨਹੀਂ ਆਇਆ ਤੇ ਫਿਰ ਮਾਂ ਨੂੰ ਫਿਕਰ ਪਿਆ ਤੇ ਜਦੋਂ ਦੂਜੇ ਦਿਨ ਜਾ ਕੇ ਪਤਾ ਲੱਗਾ ਵਾ ਕਿ ਮੁੰਡਾ ਡੁੱਬ ਗਿਆ ਵਾ। ਜਿਹੜੇ ਨਾਲ ਗਏ ਉਹਨਾਂ ਦੁਆਰਾ ਫਿਰ ਬਾਅਦ ਚ ਪਤਾ ਲੱਗਾ ਏ। 14 ਤੋਂ 15 16 ਸਾਲ ਤੱਕ, 16 ਸਾਲ ਉਮਰ ਸੀ। ਪਰ ਕੱਲ ਦੇ ਪਰਸੋਂ ਦੇ ਭਾਲ ਭਾਲ ਕੇ ਸਦਾਈ ਹੋ ਗਿਆ ਸਾਰਾ ਟੱਬਰ ਪੂਰਾ। ਲੱਭ ਦਿੱਤਾ ਜਾਵੇ ਤੇ ਚਲੋ ਵੀ ਮਤਲਬ ਸਾਡੀ ਵੀ ਦੌੜ ਜਿਹੜੀ ਆ ਉਹ ਪਤਾ ਸਾਨੂੰ ਵੀ ਖਤਮ ਹੋਵੇ ਸਾਡੀ ਦੌੜ। ਤੇ ਦੂਜਾ ਇਹੀ ਆ, ਹੁਣ ਕੀ ਕਿਹਾ ਜਾ ਸਕਦਾ ਵਾ ਹੋਰ।
ਭਾਜੀ, ਆਮ ਕੋਈ ਇਹੋ ਜਿਹੀ ਘਟਨਾ ਹੋਰ ਵਾਪਰੇ?
ਮੈਂ ਤੇ ਕਹਿੰਦਾ ਵਾਂ ਕਿ ਆਪਣੇ ਬੱਚਿਆਂ ਨੂੰ ਸਮਝਾਉਣਾ ਚਾਹੀਦਾ ਵਾ ਵੱਧ ਤੋਂ ਵੱਧ। ਬੱਚੇ ਮੰਨਦੇ ਤੇ ਨਹੀਂ ਆ, ਪਰ ਫਿਰ ਵੀ ਅਸੀਂ ਵੀ ਨਹੀਂ ਮੁੜਦੇ, ਪਰ ਅਸੀਂ ਵੀ ਮੁੜੇ ਦੇ ਆ ਤੇ ਤਾਂ ਹੁਣ ਤੱਕ ਬਚੇ ਦੇ ਆ। ਜੇ ਅਸੀਂ ਨਾ ਬੱਚੇ ਮੰਨਾਂਗੇ ਮਾਂ ਪਿਓ ਦੀ ਤੇ ਬਹੁਤ ਹੀ ਮੁਸ਼ਕਲ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਮੁਸ਼ਕਲ ਆ। ਆ ਕੇ ਨਹਾਓ, ਕਿਉਂਕਿ ਬਹੁਤ ਸਾਰੀਆਂ ਘਟਨਾ ਵਾਪਰਦੀਆਂ ਪਈਆਂ ਵਾ। ਜਿਸ ਤਰ੍ਹਾਂ ਸਾਡਾ ਬੱਚਾ ਡੈਥ ਹੋ ਗਈ ਆ ਨਹਿਰ 'ਚ, ਇਸ ਤਰ੍ਹਾਂ ਤੁਹਾਡੇ ਵੀ ਬੱਚਿਆਂ ਦੀ ਹੋ ਸਕਦੀ ਆ। ਸੋ ਆਪਣੇ ਬੱਚਿਆਂ ਨੂੰ ਸਮਝਾਓ ਤੇ ਇਹਨਾਂ ਕੰਮਾਂ ਤੋਂ ਬਚਾਓ।
मनीष कुमार है, राजीव कॉलोनी वार्ड नंबर 5 के रहने वाले हैं। तो बात ऐसी है कि कुछ लड़के यहाँ पे छोटे छोटे बच्चे जो हैं, सो आप देख रहे हैं कि नज़दीक रेलवे पुल है, तो यहाँ पे आते हैं और शरारतीबाजी से नहर पे नहाते हैं। तो कल परसों की घटना है, जो एक बच्चा यहाँ पे डूब गया था, तो उसके घर वाले को आज सूचना मिला है, तो वो बेचारे आए, पुलिस वही लेकर के आए थे, तो फिर हमें पुलिस ने बुलाए, तो हम गोताखोरी का काम करते हैं। तो आज हमने बहुत कोशिश की है यहाँ पे, पर उसका पता नहीं लग पाया। तो हम सभी आज काफ़ी देर तक नहर पे ढूंढता रहे, पर उसके कुछ अता पता नहीं लगा। बिल्कुल प्लेन है, उसकी डेड बॉडी हो सकती है कि रात बिरात को आगे निकल गया होगा, पर उनके घर वाले को संकेत था कि एक बार इधर देख लिया जाए, उनको संतुष्टि हो जाए। तो घर से कहाँ जा रहे हैं, क्या कर रहे हैं, बाहर जाके आप देख रहे हैं कि कल का ऐसे ही 13-14 साल का लड़का था, तो यहाँ पे नहर पे डूब गए। उनके साथ के भी लड़के थे, वो उन्हें छोड़ के भाग गए। वो जो किसी को अगर हल्ला ही कर देते, शोर मचाते, तो फिर आसपास में कोई पब्लिक भी है तो वो निकाल लेते हैं, पर ऐसा कुछ उन्होंने किया नहीं, तो उसकी जान चली गई बेचारे की। यही नौजवानों से अपील है कि इस नहर पे ऐसे ना नहाएं, क्योंकि नहर की डूंघाई जो है सब बहुत ही ज़्यादा है और इसके आसपास में लकड़े भी फंसे रहते हैं, तारे भी हैं, क्या पता कुदरत का कुछ पता नहीं होता कि नीचे भी फंस जाए तो ऊपर ना आ पाएँ। तो इसलिए अपनी जान अपने हाथ में बचाना ठीक है। बाकी धन्यवाद।